ਦਿਨ ਦਿਹਾੜੇ ਫਾਇਰਿੰਗ ਦੀ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸਾਬਕਾ ਅਕਾਲੀ ਆਗੂ ਅਨਵਰ ਮਸੀਹ ਦੇ ਬੇਟੇ ਜੋਇਲ ਅਨਵਰ ਨੂੰ ਟਾਰਗੇਟ ਕਰਦੇ ਹੋਏ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਗੋਲੀ ਉਸ ਦੀ ਕਾਰ ਦੇ ਵਿੱਚ ਜਾ ਲੱਗੀ, ਪਰ ਖੁਸ਼ਕਿਸਮਤੀ ਨਾਲ ਕਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਾਣਕਾਰੀ ਦੇ ਅਨੁਸਾਰ ਜੋਇਲ ਆਪਣੇ ਪਰਿਵਾਰ ਦੇ ਨਾਲ ਗੱਡੀ ਵਿੱਚ ਜਾ ਰਿਹਾ ਸੀ, ਜਦੋਂ ਇੱਕ ਹੋਰ ਕਾਰ ਨਾਲ ਉਸ ਦੀ ਟੱਕਰ ਹੋ ਗਈ ਅਤੇ ਉੱਥੇ ਨੌਜਵਾਨਾਂ ਦੇ ਨਾਲ ਝਗੜਾ ਹੋ ਗਿਆ। ਜੋਇਲ ਨੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹ ਉੱਥੋਂ ਅੱਗੇ ਵਧ ਗਿਆ, ਪਰ ਕੁਝ ਹੀ ਦੂਰ ਜਾ ਕੇ ਉਹੀ ਗੱਡੀ ਮੁੜ ਵਾਪਸ ਆਈ ਅਤੇ ਉਸ ਦੀ ਕਾਰ ਉੱਤੇ ਅੰਨ੍ਹੇਵਾਹ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਅਨਵਰ ਮਸੀਹ ਇਸ ਸਮੇਂ 195 ਕਿਲੋ ਹੈਰੋਇਨ ਮਾਮਲੇ ਦੇ ਚੱਲਦੇ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਕਰਕੇ ਇਹ ਹਮਲਾ ਕਿਸੇ ਵੱਡੀ ਸਾਜ਼ਿਸ਼ ਦੇ ਨਾਲ ਜੁੜਿਆ ਹੋਇਆ ਹੋ ਸਕਦਾ ਹੈ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਨਜ਼ਦੀਕੀ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਚਸ਼ਮਦੀਦਾਂ ਦੇ ਮੁਤਾਬਕ 4 ਤੋਂ 5 ਗੋਲੀਆਂ ਚਲਾਈਆਂ ਗਈਆਂ ਸੀ। ਪੁਲਿਸ ਦਾ ਕਹਿਣਾ ਹੈ ਕਿ ਜ਼ਿੰਮੇਵਾਰ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜੀ ਵਾਰਦਾਤ ਹੋਈ ਆ, ਕੋਈ ਛੋਟੀ ਜੀ ਗੱਲ ਤੋਂ ਹੋਈ ਆ, ਮੋੜ ਮਾੜ ਚ ਕੱਟਣ ਦੇ ਚੱਕਰਾਂ 'ਚ ਹੀ।
ਕਿੱਥੇ?
ਇਹ ਫਤਿਹਗੜ੍ਹ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ।
ਕੀ ਹੋਇਆ ਕੀ?
ਉੱਥੋਂ ਭਾਜੀ ਮੈਂ ਗੱਡੀ ਸਿੱਧੀ ਹੋਣੀ, ਉਹਨੇ ਇੱਧਰ ਨੂੰ ਟਰਨ ਕਰਨੀ ਸੀ। ਟਰਨ ਕਰਨ ਦੇ ਚੱਕਰ ਦੇ ਵਿੱਚ ਵੀ ਬਹਿਸ ਬਸਈਆ ਹੋ ਗਿਆ ਮਾੜੀ ਜੀ ਗੱਲ ਤੋਂ, ਨਿੱਕੀ ਜੀ ਗੱਲ ਤੋਂ। ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਆ। ਤੇ ਬਾਅਦ ਚੋਂ ਅਗਲੇ ਬੰਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ। ਤੇ ਗੋਲੀ ਮਾਰਨ ਦੀ ਗੱਲ ਤੋਂ ਮੰਮਾ ਮੇਰੇ ਘਬਰਾ ਗਏ, ਡਰ ਗਏ, ਕਹਿੰਦੇ ਚੱਲ ਤੂੰ ਬੇਟਾ ਅੰਦਰ। ਫਿਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ, ਫਿਰ ਅਸੀਂ ਨਿਕਲ ਗਏ। ਫਿਰ ਉਹਨੇ ਇਸੇ ਰੰਜਿਸ਼ 'ਚ ਕਿ ਇਹ ਨਿਕਲ ਗਏ ਆ, ਅਸੀਂ ਭਾਜੀ ਗੱਡੀ ਭਜਾਉਣ ਦੀ ਕੀਤੀ, ਕਿਉਂਕਿ ਮੈਨੂੰ ਇਹ ਕਿ ਬੱਚਾ ਨਾਲ ਹੈ, ਮੇਰਾ ਛੋਟਾ ਬੇਟਾ ਨਾਲ ਸੀ, ਮਦਰ ਨਾਲ ਸੀ, ਤੇ ਮੈਨੂੰ ਇਹ ਸੀ ਕਿ ਯਾਰ ਲੜਾਈ ਕਰਕੇ ਕੀ ਲੈਣਾ ਸੀ, ਕਿ ਕਿਉਂ ਲੜਨਾ ਕਿਸੇ ਨਾਲ, ਕਿਉਂਕਿ ਮੇਰੇ ਮਦਰ ਨਾਲ ਹੀ, ਮੇਰੇ ਬੱਚਾ ਨਾਲ ਹੀ, ਤਾਂ ਕਰਕੇ। ਤੇ ਫਿਰ ਉਹਨੇ ਭਾਜੀ ਇੱਧਰੋਂ ਆ ਗੰਡਾ ਸਿੰਘ ਵਾਲੀ ਜਿਹੜੀ ਗੰਦੇ ਨਾਲੇ ਵਾਲੀ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ, ਮੈਂ ਇੱਧਰ ਨੂੰ ਟਰਨ ਕਰ ਲਿਆ, ਉਹ ਤੋਂ ਡਰਦੇ ਨੇ, ਤੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ। ਉਹਨੇ 4 ਫਾਇਰ ਟੋਟਲ ਮਾਰੇ ਆ, ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥੱਲੜੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ, ਉਹਦੇ 'ਚ ਵੱਜਾ, ਉਹ ਤੇਲ ਲੀਕ ਵੀ ਹੋਣ ਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ।
ਕਿਹੜੀ ਗੱਡੀ ਤੁਹਾਡੀ?
ਫੋਰਚੂਨਰ ਗੱਡੀ ਮੇਰੀ ਭਾਜੀ।
ਤੇ ਜਿਹੜਾ ਉਹ ਬੰਦੇ ਉਹ ਕਿਹੜੀ ਗੱਡੀ?
ਉਹ ਭਾਜੀ ਸਕੋਡਾ ਰੈਪਿਡ ਗੱਡੀ ਦੇ ਸੀ ਜੇ।
ਕਿੰਨੇ ਜਾਣੇ ਸੀ ਉਹ ਭਾਈ?
ਉਹ ਇਕੱਲਾ ਹੀ ਜਾਣਾ ਸੀ ਭਾਜੀ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ?
ਹਾਂ, ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਤੇ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਪਹੁੰਚੀ ਮੌਕੇ ਤੇ।
ਕੀ ਮੰਗ ਕਰਦੇ ਜੀ?
ਜਾਣ ਪਛਾਣ ਤੇ ਤੁਹਾਡੀ
ਮੰਗ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ, ਜਿਹੜੇ ਵੀ ਆ ਹਥਿਆਰ ਆ, ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ।
ਨਹੀਂ, ਕੋਈ ਜਾਣ ਪਛਾਣ ਤੇ ਤੁਹਾਡੀ?
ਨਹੀਂ ਭਾਜੀ, ਜਾਣ ਪਛਾਣ ਵਾਲਾ ਨਹੀਂ ਕੋਈ, ਕੋਈ ਜਾਣ ਪਛਾਣ ਵਾਲਾ ਨਹੀਂ ਸੀ, ਅਣਪਛਾਤਾ ਸੀ ਕੋਈ ਨਹੀਂ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਂਟ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ ਸਾਹਿਬ ਹੁਣੀ। ਹਾਂਜੀ।
ਹਾਂਜੀ, ਆਪਣਾ
ਭਾਈ, ਮੇਰਾ ਨਾਮ ਰਵੀ ਭੱਲਾ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹੈਗਾ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ ਇੱਥੇ?
ਪਰ ਗੱਲ ਇਸ ਤਰ੍ਹਾਂ ਹੈ ਵੀ 11 ਵਜੇ ਦਾ ਟਾਈਮ ਸੀ। ਮੈਂ 11 ਵਜੇ ਦੇਖਿਆ ਕਿ ਸਾਨੂੰ ਆਉਣ ਲੱਗਾ ਇਸ ਤਰ੍ਹਾਂ ਮੋਟਰਸਾਈਕਲ ਇੱਧਰੋਂ ਜਾ ਰਿਹਾ, ਮੋਟਰਸਾਈਕਲ ਦੇ ਪਟਾਕੇ ਵੱਜਣ, ਚਾਰ ਪੰਜ ਆਉਣ ਲੱਗੇ ਸੀ ਪਟਾਕੇ ਵੱਜਣ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਇਹ ਗੋਲੀ ਦੀ ਆਵਾਜ਼ ਹੋਈ ਸੀ।
ਠੀਕ ਹੈ, ਗੋਲੀਆਂ ਚੱਲੀਆਂ ਬਾਜ਼ਾਰ ਦੇ ਵਿੱਚ?
ਹਾਂ, ਗੋਲੀਆਂ ਚੱਲੀਆਂ।
ਕਿੰਨੀਆਂ ਕੁ ਚੱਲੀਆਂ ਸੀ ਕੋਈ ਪਤਾ?
ਚਾਰ ਪੰਜ ਜਣੇ।
ਚਾਰ ਪੰਜ ਚੱਲੀਆਂ। ਖੋਲ ਵਗੈਰਾ ਬਰਾਮਦ ਹੋਏ?
ਉਹ ਤਾਂ ਮੈਨੂੰ ਪਤਾ ਨਹੀਂ, ਉਹ ਸ਼ਾਇਦ ਪੁਲਿਸ ਵਾਲਿਆਂ ਨੇ ਬਰਾਮਦ ਕੀਤਾ ਹੋਇਆ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ ਆਪਾਂ।
ਪਰ ਗੋਲੀਆਂ ਚੱਲੀਆਂ?
ਹਾਂ, ਦੇਖੋ, ਅਸੀਂ ਆਵਾਜ਼ ਸਮਝੀ ਹੈ ਮੋਟਰਸਾਈਕਲ ਦੇ ਜਿਸ ਤਰ੍ਹਾਂ ਪਟਾਕੇ ਹੁੰਦੇ ਨਾ, ਅਸੀਂ ਮੋਟਰਸਾਈਕਲ ਦੇ ਪਟਾਕੇ ਹੀ ਸਮਝਦੇ ਰਹੇ, ਇਹ ਨਹੀਂ ਅਸੀਂ ਸਾਰੇ ਚੌਂਕ ਵਾਲੇ ਇਹੀ ਸਮਝਦੇ ਰਹੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹ ਗੋਲੀਆਂ ਦੀ ਆਵਾਜ਼ ਸੀ।
ਕੋਈ ਜਾਨੀ ਨੁਕਸਾਨ?
ਪੱਲੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਅਸੀਂ ਕੁਝ ਦੇਖਿਆ ਨਹੀਂ ਭਾਈ, ਕੋਈ ਨੁਕਸਾਨ
ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਤੇ ਨਹੀਂ ਕਿਸੇ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਭਾਈ।
ਇਹ ਜੀ ਆਪਣਾ ਸਪੌਟ ਤੇ ਆਏ ਆ ਜੀ। ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਵਾ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ, ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ, ਤੇ ਜਿਵੇਂ ਗੱਡੀ ਲਾਗੋਂ ਪਾਸ ਔਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰਬਾਜ਼ੀ ਹੋਈ ਹੈ। ਬਾਕੀ ਇਹ ਵੈਰੀਫਾਈ ਕਰ ਰਹੇ ਆ, ਜੋ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਸੀ?
ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ, ਵੈਰੀਫਾਈ ਕਰ ਰਹੇ ਆ ਜੀ। ਜੋ ਉਹ ਮੈਂ ਕਰ ਰਿਹਾ ਜੀ, ਸਾਰਾ ਇਨਕੁਆਇਰ ਕਰ ਰਿਹਾ ਜੀ।
ਖੋਲ ਵਗੈਰਾ ਬਰਾਮਦ ਹੋਏ?
ਜਸਟ ਮੌਕੇ ਤੇ ਆਏ ਆ, ਕਲੀਅਰ ਕਰਕੇ ਜੋ ਵੀ ਜੇ ਕਿਸੇ ਦਾ ਫਾਲਟ ਹੋਇਆ ਤੇ ਕਾਰਵਾਈ ਕੀਤੀ ਜਾਵੇਗੀ ਜੀ। ਮੇਨ ਇਹ ਜਿਹੜਾ ਮਤਲਬ ਇਹ ਹੈਗਾ ਜੀ, ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ ਜਿਵੇਂ ਮਾਮਲਾ ਜੀ, ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ, ਦੂਸਰਾ ਕੋਈ ਹੋਰ ਗੱਡੀ ਸੀ, ਤੇ ਮਤਲਬ ਇੱਕ ਜਾਣੇ ਨੇ ਟਰਨ ਕਰਨੀ ਸੀ ਤੇ ਉਹਨੇ ਬਿਨਾਂ ਇੰਡੀਕੇਟਰ ਦਿੱਤਿਆਂ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜਾ ਆਪਸ 'ਚ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੰਨਾ ਕੁ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ, ਬਾਕੀ ਇੱਥੇ ਵਰਕਆਊਟ ਕਰਕੇ ਜੋ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਜਿਹੜੀ ਕਾਰਵਾਈ ਕਰਾਂਗੇ।